ਪਹਿਲਾ ਆਪਰੇਸ਼ਨ ਐਨਡੀਪੀਐਸ ਦੇ ਰਿਗਾਰਡਸ ਚ ਸੀਗਾ ਇਹਦੇ ਵਿੱਚ ਅਸੀਂ 20 ਕਿਲੋ ਆਫੀਮ ਫੜੀ ਹੈ ਨਾਲ ਇੱਕ ਟਰੱਕ ਬਰਾਮਦ ਕੀਤਾ ਹੈ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਇੱਕ ਹੈ ਗੁਰਦੀਪ ਸਿੰਘ ਤੇ ਦੂਜਾ ਸੰਦੀਪ ਸਿੰਘ ਜਿਹੜਾ ਗੁਰਦੀਪ ਸਿੰਘ ਹੈ ਉਹ ਸੰਗਰੂਰ ਦਾ ਰਹਿਣ ਵਾਲਾ ਹੈ ਸੰਦੀਪ ਸਿੰਘ ਮੱਧ ਪ੍ਰਦੇਸ਼ ਤੋਂ ਹੈ ਇਹ ਟਰੱਕ ਜਿਹੜਾ ਹੈ ਲੈ ਕੇ ਆ ਰਹੇ ਸੀਗੇ ਉੜੀਸਾ ਤੋਂ ਪਰਕੇ ਇਦੇ ਵਿੱਚ ਸਾਨੂੰ ਸ਼ੱਕ ਸੀਗਾ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਨਾਕਾ ਲਗਾ ਕੇ ਅਸੀਂ ਬਿਸ਼ਨਗੜ੍ਹ ਫੁੱਲ ਵਾੜੀ ਰੋਡ ਤੇ ਪੀਐਸਮ ਦੌਰ ਦੇ ਏਰੀਆ ਚ ਪੈਂਦਾ ਹੈ ਉਥੇ ਨਾਕਾ ਲਗਾ ਕੇ ਇਹਨਾਂ ਨੂੰ ਜਿਹੜਾ ਇੰਟਰਸੈਪਟ ਕੀਤਾ ਤੇ ਇਹਨਾਂ ਦੇ ਕੋਲੋਂ 20 ਕਿਲੋਗ੍ਰam ਓਪੀਅਮ ਜਿਹੜੀ ਹੈ ਉਹ ਰਿਕਵਰ ਹੋਈ ਅ ਇਹ ਪਿਛਲੇ ਹਫਤੇ ਚ ਸਾਡੇ ਵੱਲੋਂ ਮਲੇਰਕੋਟਲਾ ਪੁਲਿਸ ਦੇ ਕਾਊਂਟਰ ਇੰਟੈਲੀਜੈਂਸ ਵੱਲੋਂ ਦੋ ਸਾਂਝੇ ਆਪਰੇਸ਼ਨ ਕੀਤੇ ਗਏ ਸੀਗੇ ਤੇ ਇਹ ਦੋਨਾਂ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀਆਂ ਹੋਈਆਂ ਨੇ ਪਹਿਲਾ ਆਪਰੇਸ਼ਨ ਐਨਡੀਪੀਐਸ ਦੇ ਰਿਗਾਰਡਸ ਚ ਸੀਗਾ ਇਹਦੇ ਵਿੱਚ ਅਸੀਂ 20 ਕਿਲੋ ਅਫੀਮ ਫੜੀ ਹੈ ਨਾਲ ਇੱਕ ਟਰੱਕ ਬਰਾਮਦ ਕੀਤਾ ਹੈ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਇੱਕ ਹੈ ਗੁਰਦੀਪ ਸਿੰਘ ਤੇ ਦੂਜਾ ਸੰਦੀਪ ਸਿੰਘ ਜਿਹੜਾ ਗੁਰਦੀਪ ਸਿੰਘ ਹੈ ਉਹ ਸੰਗਰੂਰ ਦਾ ਰਹਿਣ ਵਾਲਾ ਹੈ ਸੰਦੀਪ ਸਿੰਘ ਮੱਧ ਪ੍ਰਦੇਸ਼ ਤੋਂ ਹੈ ਇਹ ਟਰੱਕ ਜਿਹੜਾ ਹੈ ਲੈ ਕੇ ਆ ਰਹੇ ਸੀਗੇ ਓਡੀਸ਼ਾ ਤੋਂ ਪਰਕੇ ਜਿਹੜੀ ਜਿੰਨੂੰ ਆਪਾਂ ਕਹਿੰਦੇ ਹਾਂ ਲੋਹੇ ਦੀ ਬਜਰੀ ਜਾਂ ਆਇਰਨ ਸਪੌਂਜ ਇਦੇ ਵਿੱਚ ਸਾਨੂੰ ਸ਼ੱਕ ਸੀਗਾ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਨਾਕਾ ਲਗਾ ਕੇ ਅਸੀਂ ਬਿਸ਼ਨਗੜ੍ਹ ਫੁੱਲਵਾੜੀ ਰੋਡ ਤੇ ਪੀਐਸਐਮ ਦੌਰ ਦੇ ਏਰੀਆ ਚ ਪੈਂਦਾ ਹੈ ਉਥੇ ਨਾਕਾ ਲਗਾ ਕੇ ਇਹਨਾਂ ਨੂੰ ਜਿਹੜਾ ਇੰਟਰਸੈਪਟ ਕੀਤਾ ਤੇ ਇਹਨਾਂ ਦੇ ਕੋਲੋਂ 20 ਕਿਲੋਗ੍ਰam ਓਪੀਅਮ ਜਿਹੜੀ ਹੈ ਉਹ ਰਿਕਵਰ ਹੋਈ ਅ ਇਸ ਤੋਂ ਇਲਾਵਾ ਇੱਕ ਹੋਰ ਆਪਰੇਸ਼ਨ ਸੀਗਾ ਜਿਹੜਾ ਫੇਕ ਇੰਡੀਅਨ ਕਰੰਸੀ ਨੋਟਸ ਤੇ ਚੱਲ ਰਿਹਾ ਸੀਗਾ ਉਹਦੇ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀ ਹਾਸਿਲ ਹੋਈ ਇਹਦੇ ਵਿੱਚ ਸਿਟੀ 1 ਮਲੇਰ ਕੋਟਲਾ ਵਿੱਚ ਐਫਆਈਆਰ ਨੰਬਰ 46 ਜਿਹੜੀ ਹੈ ਦਰਜ ਕੀਤੀ ਗਈ ਇਹਦੇ ਵਿੱਚ ਪ੍ਰੀਲੀਮਿਨਰੀ ਅਸੀਂ ਸਭ ਤੋਂ ਪਹਿਲਾਂ 2 ਤਰੀਕ ਨੂੰ ਦੋ ਬੰਦਿਆਂ ਦੀ ਗ੍ਰਿਫਤਾਰੀ ਪਾਈ ਸੀਗੀ ਰਿਸ਼ੂ ਜਿਹੜਾ ਕਿ ਮਲੇਰ ਕੋਟਲਾ ਦਾ ਹੈ ਇੱਕ ਲਖਵਿੰਦਰ ਸਿੰਘ ਜਿਹੜਾ ਪਟਿਆਲਾ ਦਾ ਰਹਿਣ ਵਾਲਾ ਹੈ ਇਹਨਾਂ ਕੋਲੋਂ ਸਾਨੂੰ 2 ਲੱਖ ਤੇ 85 ਹਜ਼ਾਰ 285000 ਫੇਕ ਇੰਡੀਅਨ ਕਰੰਸੀ ਨੋਟਸ ਪ੍ਰਾਪਤ ਹੋਏ ਸੀਗੇ ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਜਿਹੜੀਆਂ ਲੀਡਸ ਮਿਲੀਆਂ ਉਹਨਾਂ ਨੂੰ ਅਸੀਂ ਫਾਲੋਅ ਅਪ ਕੀਤਾ ਇਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੂੰ ਫਾਲੋਅ ਅਪ ਕਰਦੇ ਹੋਏ ਗਏ ਤੇ ਇੱਕ ਅਮਿਤ ਗਿੱਲ ਹੈ ਜੋ ਕਪੂਰਥਲਾ ਦਾ ਪਿੱਛੋਂ ਕਪੂਰਥਲਾ ਦਾ ਸੀਗਾ ਪਰ ਰਹਿਣ ਵਾਲਾ ਸਹਾਰनपुर ਦਾ ਹੈ ਸਹਾਰनपुर ਪੁਲਿਸ 파ਟੀ ਗਈ ਤੇ ਉੱਥੋਂ ਅਸੀਂ ਅਮਿਤ ਗਿੱਲ ਕੋਲੋਂ 81 ਲੱਖ 35000 ਫੇਕ ਇੰਡੀਅਨ ਕਰੰਸੀ ਨੋਟ ਜਿਹੜੇ ਹੈ ਬਰਾਮਦ ਕੀਤੇ ਅ ਇਸ ਤੋਂ ਇਲਾਵਾ ਜੇ ਕੰਪਿਊਟਰ ਸੈਟ ਪ੍ਰਿੰਟਰ ਸਕੈਨਰ ਲਾਮਿਨੇਸ਼ਨ ਮਸ਼ੀਨ ਪੇਪਰ ਕਟਰ ਐਂਡ ਸਕਰੀਨ ਬੋਰਡ ਤੇ ਟੋਟਲ ਰਿਕਵਰੀ ਐਸ ਕੇਸ ਵਿੱਚ ਹੁਣ ਤੱਕ ਸਾਡੀ 84 ਲੱਖ ਐਂਡ 20000 ਹੈ ਬਾਕੀ ਅਸੀਂ ਜਿਹੜੀ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ ਫੋਰਵਰਡ ਤੇ ਬੈਕਵਰਡ ਲਿੰਕੇਜ ਸਾਰੇ ਹੀ ਚੰਗੀ ਤਰ੍ਹਾਂ ਬਾਚੇ ਜਾਣਗੇ ਤੇ ਜੋ ਵੀ ਤੱਥ ਸਾਹਮਣੇ ਆਣਗੇ ਉਹਦੇ ਅਕੋਰਡਿੰਗ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਉਹ ਤਾਂ ਪਹਿਲਾਂ ਵੀ ਪਰਚੇ ਨੇ ਕੋਈ ਇਹਨਾਂ ਦੇ ਬੰਦਿਆਂ ਦੇ ਰੱਫੜੇ ਜਾਣਾ ਨਹੀਂ ਕਿ ਲੋਕ ਆ ਇਹਨਾਂ ਤੇ ਹੱਲੇ ਇਹਨਾਂ ਦਾ ਪ੍ਰੀਵੀਅਸ ਜਿਹੜਾ ਰਿਕਾਰਡ ਅਸੀਂ ਉਹ ਕੀਤਾ ਨਹੀਂ ਹੈ ਕਿਉਂਕਿ ਇਹ ਦੂਜੇ ਜ਼ਿਲ੍ਹੇ ਤੋਂ ਹੋਣ ਕਰਕੇ ਅਸੀਂ ਹੱਲੇ ਉਹਦੇ ਜਾਂਚ ਆ ਰਹੀ ਹੈ ਇਹਨਾਂ ਦੇ ਰਿਮਾਂਡ ਸਾਡੇ ਕੋਲ 9 ਤੱਕ 9 ਤਰੀਕ ਤੱਕ ਹਨ ਉਹਦੇ ਚ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜ ਤੇ ਨਾਲ ਦਾ ਪ੍ਰੀਵੀਅਸ ਜਿਹੜਾ ਰਿਕਾਰਡ ਹੈ ਉਹਦੀ ਜਾਂਚ ਕਰਾਂਗੇ ਇਹ ਕੀ ਚੋਣਾਂ ਦੇ ਵਿੱਚ ਮੈਂ ਪੰਡੇ ਜਾਨੀ ਦੀ ਸੁਨੇਹਤੀ ਅੰਦਰ ਕੋਈ ਭੁਗਵਾਈ ਇਹ ਸਾਰਾ ਮੈਟਰ ਦੇਖੋ ਅੰਡਰ ਇਨਵੈਸਟੀਗੇਸ਼ਨ ਹੈ ਜੋ ਵੀ ਅੱਗੇ ਸਾਨੂੰ ਲੀਡਸ ਆਣਗੀਆਂ ਉਹਨੂੰ ਅਸੀਂ ਚੰਗੀ ਤਰ੍ਹਾਂ ਜਿਹੜੀ ਹੈ ਫਾਲੋਅ ਅਪ ਕਰਾਂਗੇ ਜੀ ਜਿਹੜੇ ਫੇਕ ਕਰੰਸੀ ਵਾਲੇ ਨੇ ਇਹ ਵੀ ਇਹਨਾਂ ਦਾ ਕੋਈ ਅਪਰਾਧਿਕ ਬਸੂਖੜੀ ਇਹਨਾਂ ਦੀ ਜਿਹੜੀ ਜਿਹੜੀ ਅਮਿਤ ਕੁਮਾਰ ਹੈ ਉਹ ਕੁਝ ਅਪਰਾਧਿਕ ਜਿਹੜੇ ਬੰਦਿਆਂ ਨਾਲ ਹੈ ਉਹ ਜੁੜਿਆ ਹੋਇਆ ਹੈ ਪਰ ਆਪਣੀ ਇਹਦੀ ਹੱਲੇ ਆਪਣੀ ਕੋਈ ਅਪਰਾਧਿਕ ਫੋਪੇ ਚੋਕੜ ਨਹੀਂ ਜੀ ਇਹਨਾਂ ਨੂੰ ਅਦਾਲਤ ਵਿੱਚ ਇਹਨਾਂ ਨੂੰ ਅਮਿਤ ਕੁਮਾਰ ਨੂੰ ਅੱਜ ਜਿਹੜੀ ਹੈ ਅਦਾਲਤ ਚ ਪੇਸ਼ ਕੀਤਾ ਜਾਏਗਾ ਤੇ ਅਸੀਂ ਜਿਹੜਾ ਹੈ ਨਾ ਦਾ ਰਿਮਾਂਡ ਲੈ ਕੇ ਅੱਗੇ ਡੂੰਘਾਈ ਨਾਲ ਤਫ਼ਤੀਸ਼ ਕਰਾਂਗੇ